ਕਰਾ ਬਾਬੇ ਬਾਲਕ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਸੰਗ ਜਾ ਜਾ ਰਿਹਾ ਬਾਬਾ ਬਾਲਕ ਨਾਥ ਜੀ ਦੇ ਪਿੰਡ ਮੌ ਸਾਹਿਬ ਤੋਂ। ਮੌ ਸਾਹਿਬ ਮੀਂਵਾਲ ਦੀ ਸੰਗਤ ਆ, ਕਿਉਂਕਿ ਨਵਾਂ ਸਾਲ ਅੱਜ ਬਾਰਾਂ ਵਜੇ ਚੜ੍ਹ ਜਾਣਾ। ਸੰਗਤ ਚੱਲੀ ਬਾਬਾ ਬਾਲਕ ਨਾਥ ਜੀ ਦੇ ਪਿੰਡ ਮੌ ਸਾਹਿਬ ਮੀਂਵਾਲ ਤੋਂ ਸੰਗਤ ਚੱਲੀ ਆ ਜੀ, ਔਰ ਨਵੇਂ ਸਾਲ ਦੇ ਉੱਤੇ ਸਾਰਿਆਂ ਨੇ ਮੱਥਾ ਟੇਕਣਾ। ਜੈ ਬਾਬੇ ਦੀ ਜੀ। ਆਇਓ ਬਾਈ ਨਾਲ ਗੱਲ ਕਰਦੇ ਆ। ਜੈ ਬਾਬੇ ਦੀ ਭਾਜੀ।
ਜੈ ਬਾਬੇ ਦੀ ਭਾਜੀ।
ਭਾਜੀ ਬਾਬੇ ਦੀ ਚੱਲੇ ਅੱਜ?
ਹਾਂਜੀ ਹਾਂਜੀ ਭਾਜੀ।
ਕਿੰਨੇ ਕੁ ਵਜੇ ਪਹੁੰਚਣਾ ਭਾਜੀ?
ਭਾਈ ਆਪਾਂ ਤਕਰੀਬਨ ਹੁਣ ਬਾਰਾਂ ਵੱਜ ਗਏ, ਬਾਰਾਂ ਵੱਜ ਗਏ ਆ।
ਕਿੰਨੇ ਵਜੇ? ਬਾਰਾਂ ਵੱਜ ਗਏ। ਹਾਂਜੀ ਹਾਂਜੀ।
ਆਪਾਂ ਤਕਰੀਬਨ ਦੋ ਕੁ ਵਜੇ ਪਹੁੰਚ ਜਾਣਾ ਪੀਰ ਨਿਗਾਹੇ, ਤੇ ਚਾਰ ਕੁ ਪੰਜ ਕੁ ਵਜੇ ਸ਼ਾਮ ਤੱਕ ਆਪਾਂ ਬਾਬੇ ਬਾਲਕ ਨਾਥ ਜੀ ਦੇ ਪੀਰ ਨਿਗਾਹੇ ਤੇ ਹੋ ਕੇ ਸ਼ਾਹ ਤਲਾਈਆਂ, ਸ਼ਾਹ ਤਲਾਈਆਂ ਤੋਂ ਹੋ ਕੇ ਜੀ ਆਪਾਂ ਬਾਬਾ ਬਾਲਕ ਨਾਥ ਜੀ ਦੇ ਧੁਰ ਗੁਫਾ ਤੇ ਮੱਥਾ ਟੇਕ ਕੇ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਜਾਣ ਕੇ ਬਾਬਾ ਜੀ ਦੇ ਨਵਾਂ ਸਾਲ ਮਨਾਉਣਗੇ ਹਨਾ ਤੁਸੀਂ?
ਹਾਂਜੀ ਹਾਂਜੀ ਭਾਜੀ, ਨਵਾਂ ਸਾਲ ਕਰਦੇ ਨਵਾਂ ਸਾਲ ਬਾਬਾ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ।
ਚਲੋ ਬਹੁਤ ਵਧੀਆ, ਜੈ ਬਾਬੇ ਦੀ। ਤੰਦਰੁਸਤੀ ਬਖਸ਼ੇ, ਬਿਲਕੁਲ ਜੀ ਬਿਲਕੁਲ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ ਬਹੁਤ।
ਮੁਬਾਰਕਾਂ ਜੀ ਸਾਰੇ ਸੰਘ ਵੱਲੋਂ ਹੀ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ।
ਤੁਹਾਨੂੰ ਜੀ ਬਹੁਤ।
ਜੈ ਬਾਬੇ ਦੀ ਜੀ।
ਆਪਣੇ ਬੂਟ ਉੱਤੇ ਬੋਰੇ ਚ ਪਾ ਲਿਓ।
ਕਹਿੰਦੇ ਨਵਾਂ ਸਾਲ ਬਾਬਾ ਬਾਲਕ ਨਾਥ ਜੀ ਦੇ ਇੱਥੇ ਮਨਾਉਣਗੇ। ਸੰਗਤ ਸਾਰਿਆਂ ਦੀ ਦੁਆ ਸਲਾਮ ਸਲਾਮਤੀ ਲਈ, ਤੰਦਰੁਸਤੀ ਲਈ ਉੱਥੇ ਪ੍ਰਾਰਥਨਾ ਕਰਨਗੇ, ਅਰਦਾਸ ਕਰਨਗੇ ਬਾਬਾ ਜੀ ਦੀ ਜਾ ਕੇ। ਚਾਰ ਸਾਢੇ ਚਾਰ ਵਜੇ ਜੀ ਪਹੁੰਚ ਜਾਣਾ ਪੀਰ ਨਿਗਾਹੇ। ਉਦੋਂ ਬਾਅਦ ਬਾਬੇ ਬਾਲਕ ਨਾਥ ਦੇ ਭਾਜੀ ਕਿੰਨਾ ਟਾਈਮ ਲੱਗ ਜੂ? ਛੇ ਸੱਤ ਵਜੇ ਪਹੁੰਚ ਜਾਣਾ ਬਾਬਾ ਬਾਲਕ ਨਾਥ ਦੀ ਸ਼ਾਹ ਤਲਾਈਆਂ ਜੀ। ਉੱਥੋਂ ਮੱਥਾ ਟੇਕ ਕੇ ਫਿਰ ਰਾਤ ਨੂੰ ਦੇਖੋ ਗੁਫਾ ਦੇ ਕਿੰਨਾ ਟਾਈਮ ਲੱਗਦਾ ਮੁੰਡਿਆਂ ਨੂੰ। ਪਿੰਡ ਮੌ ਸਾਹਿਬ ਤੋਂ ਹੀ ਸੰਗਤ ਚੱਲਿਆ ਅੱਜ ਇਕੱਤੀ ਤਰੀਕ ਨੂੰ। ਆ ਸਾਡੀ ਜੌਂਟੀ ਭਾਈ ਹੁਣੀ, ਲੱਗੋ ਭਾਜੀ ਮੀਂਵਾਲ ਤੋਂ। ਠੰਡ ਵੀ ਕਾਫੀ ਅੱਜ। ਤੇ ਦੇਖੋ ਸ਼ਰਧਾ ਮੌ ਸਾਹਿਬ ਤੋਂ ਮੀਂਵਾਲ ਤੋਂ ਸੰਗਤ ਚੱਲੀ ਆ ਬਾਬਾ ਬਾਲਕ ਨਾਥ ਜੀ ਦੇ। ਸ਼ਨੀ ਭਾਈ ਕੀ ਹਾਲ ਆ?
ਜੈ ਬਾਬੇ ਦੀ ਜੀ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਬਾਰਾਂ ਵੱਜ ਕੇ ਦਿਨ ਦੇ ਜੀ, ਇਕੱਤੀ ਤਰੀਕ ਹੈ ਅੱਜ ਦੋ ਹਜ਼ਾਰ ਤੇਈ। ਅੱਜ ਰਾਤ ਨੂੰ ਜਿਹੜਾ ਦੋ ਹਜ਼ਾਰ ਚੌਵੀ ਚੱਲ ਪੈਣਾ ਔਰ ਨਵਾਂ ਸਾਲ ਉੱਥੇ ਜਿਹੜਾ ਸੰਗ ਸੰਗਤ ਆ ਮਨਾਊਗੀ ਬਾਬਾ ਬਾਲਕ ਨਾਥ ਜੀ ਦੇ ਸ਼ਾਹ ਤਲਾਈਆਂ ਪਹੁੰਚਣਾ ਨਹੀਂ ਛੇ ਸਾਢੇ ਛੇ ਵਜੇ ਸੱਤ ਵਜੇ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਆ ਜਾਓ, ਆ ਜਾਓ, ਬੈਠੋ ਭਾਜੀ। ਬੋਲ ਸੱਚੇ ਦਰਬਾਰ ਕੀ ਜੈ। ਆ ਡਰਾਈਵਰ ਭਾਈ ਆਪਣੇ। ਜੈ ਬਾਬੇ ਦੀ ਜੀ, ਜੈ ਬਾਬੇ ਦੀ।
ਔਰ ਦਿਲੋਂ ਦੁਆ ਕਰਦੇ ਆ ਕਿ ਜਿਹੜਾ ਨਵਾਂ ਸਾਲ ਆ, ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਸਾਰਿਆਂ ਲਈ ਭਾਗਾਂ ਭਰਿਆ ਨਵਾਂ ਸਾਲ ਹੋਵੇ, ਇਹ ਅਰਦਾਸ ਕਰਦੇ ਆ ਬਾਬਾ ਜੀ ਅੱਗੇ। ਸਾਰੇ ਆਪਣੇ ਆਪਣੇ ਘਰ ਰਾਜੀ ਖੁਸ਼ੀ ਰਹਿਣ, ਖੁਸ਼ ਰਹਿਣ।
ਕਰਾ ਬਾਬੇ ਅਲੀ ਚੰਦ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਕਰਾ ਬਾਬੇ ਚੰਤੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਪੌੜਾਰੀ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਲੱਲਾ ਲਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਮਨਦੀਪ ਮਹੇ ਸਿਆਣ ਭਾਜੀ, ਕੀ ਹਾਲ ਆ? ਜੈ ਬਾਬੇ ਦੀ ਜੀ। ਚੱਲੇ ਭਾਜੀ, ਜੈ ਬਾਬੇ ਦੀ ਭਾਈ, ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ। ਜੈ ਬਾਬੇ ਦੀ ਮਹਾਰਾਜ, ਜੈ ਬਾਬੇ ਦੀ।
ਜੈਕਾਰਾ ਸਿੰਘੀਆਂ ਵਾਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਹਾਰਤਨਾ ਦੇ ਲਾਲ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੁੰਦਰ ਗੁਫਾ ਦੇ ਵਾਸੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬਾਬੇ ਰਾਜੀ ਸ਼ਾਹ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਵਾਰਾ ਬੰਦਾ ਇੱਕ।
ਚਲੋ ਚਲੋ ਭਾਜੀ। ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਪੂ ਰਾਜੀ ਸ਼ਾਹ ਰੱਬ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈ ਮਸਤਾਂ ਦੀ। ਔਰ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਦੋ ਹਜ਼ਾਰ ਚੌਵੀ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਜੈ ਬਾਬੇ ਦੀ।